ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਜੀ ਰਾਜਾ ਸਿੰਘ ਗ੍ਰੰਥੀ ਸਿੰਘ, ਅਸੀਂ ਗੁਰੂ ਘਰ ਦੀ ਸੇਵਾ ਨਿਭਾ ਰਹੇ ਹਾਂ। ਸਾਡਾ ਪਿੰਡ ਨਗਰ ਜੱਸੀ ਬਾਗ ਵਾਲੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਇਹ ਧਰਤੀ ਹੈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦਾ ਜੰਗ ਫਤਿਹ ਕਰਕੇ ਨਗਰਾਂ ਨੂੰ ਤਾਰਦੇ ਹੋਏ ਸਾਡੇ ਨਗਰ ਨੂੰ ਭਾਗ ਲਾਏ, ਚਰਨ ਪਾਏ। ਇਸ ਨਗਰ ਦਾ ਜੋ ਕਿ ਇਤਿਹਾਸ ਹੈ, ਸਭ ਤੋਂ ਪਹਿਲਾਂ ਇੱਥੇ ਸ੍ਰੀ ਰਾਮਚੰਦਰ ਜੀ, ਉਹਨਾਂ ਦੇ ਸੁਪੁੱਤਰ ਲਵ ਤੇ ਕੁਸ਼ ਇਸ ਸਥਾਨ ਤੇ ਆਏ। ਉਸ ਤੋਂ ਬਾਅਦ ਇੱਥੇ ਬਾਬਾ ਰਮਾਨੰਦ ਜੀ ਹੋਏ ਨੇ। ਇੱਕ ਤਾਂ ਕਾਸ਼ੀ ਵਾਲੇ ਆ, ਇਹ ਬਾਬਾ ਰਮਾਨੰਦ ਜੀ ਇਹ ਨਾਰਦ ਮੁਨੀ ਦੇ ਭਗਤ ਹੋਏ ਨੇ। ਇਹ ਇੱਥੇ ਗ- ਗਊਆਂ ਚਾਰਦੇ ਹੁੰਦੇ ਸੀ ਤੇ ਲੋਕ ਆਲੀ ਆਲੀ ਕਹਿ ਕੇ ਛੇੜਦੇ ਸੀ। ਫੇਰ ਨਾਰਦ ਮੁਨੀ ਨੇ ਵਰ ਦਿੱਤਾ ਸੀ, ਜਿਹੜਾ ਕਹੂ ਆਲੀ ਰਹੂ ਖਾਲੀ, ਜਿਹੜਾ ਆਖੂ ਰਮਾਨੰਦ ਹੋ ਜੂ ਆਨੰਦ। ਉਹ ਇਸ ਸਥਾਨ ਦੇ ਉੱਤੇ ਗਊਆਂ ਚਾਰਦੇ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਜੰਗ ਯੁੱਧ ਕਰਦਿਆਂ ਹੋਇਆਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਨਗਰਾਂ ਦੇ ਵਿੱਚ ਹੁੰਦੇ ਹੋਏ ਸਾਡੇ ਨਗਰ ਦੇ ਵਿੱਚ ਆਏ। ਇੱਥੇ ਇੱਕ ਛਪੜੀ ਸੀ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਘੋੜਾ ਸਮੇਤ ਸਵਾਰ ਹੋ ਕੇ ਲੰਘਾਇਆ। ਜਦੋਂ ਪਰਲੇ ਬੰਨੇ ਗਏ ਤਾਂ ਜਿੰਨਾ ਘੋੜਾ ਪਾਣੀ ਦੇ ਵਿੱਚ ਭਿੱਜ ਗਿਆ, ਗੁਰੂ ਸਾਹਿਬ ਦੇ ਜਿੰਨੇ ਬਸਤਰ ਪਾਣੀ ਦੇ ਵਿੱਚ ਭਿੱਜ ਗਏ। ਸਾਧ ਸੰਗਤ ਜੀਓ, ਸਿੰਘਾਂ ਨੇ ਪੁੱਛਿਆ ਕਿ ਇਹ ਬਸਤਰ ਬੱਗੇ ਕਿਉਂ ਹੋ ਗਏ ਹਨ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਰਮਾਇਆ, ਇਹ ਭਾਈ ਸਤਯੁਗੀ ਤੀਰਥ ਹੈ। ਪਹਿਲਾਂ ਇਸ ਦਾ ਨਾਂ ਸਵੇਤਸਰ ਸੀ, ਜਿੱਥੇ ਕਿ ਭਗਵਾਨ ਰਾਮਚੰਦਰ ਜੀ ਦੇ ਸੁਪੁੱਤਰ ਜੋ ਆਪਣੇ ਪਿਤਾ ਨਾਲ ਬਗਾਵਤ ਦੇ ਉਹਨਾਂ ਨੂੰ ਕਲੰਕ ਲੱਗ ਗਿਆ ਸੀ, ਇਸ ਸਥਾਨ ਤੇ ਆ ਕੇ ਉਹਨਾਂ ਨੇ ਇਸ਼ਨਾਨ ਪਾਨ ਕੀਤਾ, ਉਹਨਾਂ ਦਾ ਕਲੰਕ ਉਤਰ ਗਿਆ। ਤੇ ਜਦੋਂ ਅਸੀਂ ਇੱਥੇ ਆਏ, ਇਸ ਸਥਾਨ ਦਾ ਨਾਂ ਅੱਜ ਤੋਂ ਸ੍ਰੀ ਬਕਸਰ ਸਾਹਿਬ ਪੈ ਗਿਆ, ਪਿੰਡ ਜੱਸੀ ਬਾਗ ਵਾਲੀ, ਜ਼ਿਲ੍ਹਾ ਬਠਿੰਡਾ। ਸਾਧ ਸੰਗਤ ਜੀਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਫ਼ਰ ਇਹ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸ਼ਹਾਦਤ ਨੂੰ ਸਮਰਪਿਤ, ਜੋ ਕਿ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਮੋਤੀ ਰਾਮ ਮਹਿਰੇ ਵੱਲੋਂ ਤਿੰਨ ਦਿਨ ਦੁੱਧ ਦੀ ਸੇਵਾ ਹੋਈ, ਜਿਨ੍ਹਾਂ ਨੇ ਕਿ ਤਨਦੇਹੀ ਦੇ ਨਾਲ ਆਪਣੀ ਘਰਵਾਲੀ ਦੇ ਗਹਿਣੇ ਗੱਚੇ ਵੇਚ ਕੇ ਸਿਪਾਹੀਆਂ ਨੂੰ ਰਿਸ਼ਵਤ ਦੇ ਕੇ ਗੁਰੂ ਸਾਹਿਬ ਦੇ ਲਾਲਾਂ ਨੂੰ ਅਤੇ ਮਾਤਾ ਜੀ ਨੂੰ ਦੁੱਧ ਛਕਾਇਆ। ਉਸੇ ਦੀ ਸੇਵਾ ਨੂੰ ਸਮਰਪਿਤ ਪਿੰਡ ਜੱਸੀ ਬਾਗਵਾਲੀ ਦੇ ਨੌਜਵਾਨ ਵੀਰਾਂ ਵੱਲੋਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਦੋ ਦਿਨ ਤੋਂ ਦੁੱਧ ਦੇ ਲੰਗਰ ਦੀ ਮੱਠੀਆਂ ਦੇ ਨਾਲ ਸੇਵਾ ਸੰਗਤਾਂ ਦੀ ਕਰ ਰਹੇ ਹਾਂ। ਅਸੀਂ ਭਾਗਾਂ ਵਾਲੇ ਹਾਂ ਕਿ ਸਾਡੇ ਨਗਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਰਨ ਪਾਏ ਤੇ ਸਾਡਾ ਜਿਹੜਾ ਇਹ ਨਗਰ ਹੈ, ਇਹ ਕਿਸੇ ਜਾਤ ਮਜਬ ਦੇ ਨਾਲ ਸੰਬੰਧਿਤ ਨਹੀਂ, ਅਸੀਂ ਸਾਰੇ ਇੱਕ ਹਾਂ। ਕਦੇ ਵੀ ਇਸ ਜਾਤ ਦੇ ਇਸ ਨਗਰ ਦੇ ਵਿੱਚ ਕਿਸੇ ਜਾਤ ਦਾ ਬਖੇੜਾ ਨਹੀਂ ਪਿਆ, ਨਾ ਕਿਸੇ ਲੰਗਰ ਦੇ ਨਾਲ ਜਾਤ ਦਾ ਨਾਮ ਲਾਇਆ। ਸਰਬ ਸਾਧ ਸੰਗਤ ਵੱਲੋਂ ਲੰਗਰ ਲਾਏ ਜਾਂਦੇ ਨੇ। ਇੱਥੇ ਮਾਘੀ ਦਾ ਜੋੜ ਮੇਲਾ, ਗੁਰੂ ਸਾਹਿਬ ਨੂੰ ਜਦੋਂ ਸਿੱਖਾਂ ਨੇ ਪੁੱਛਿਆ ਕਿ ਇਸ ਸਥਾਨ ਦਾ ਜੋ ਇਤਿਹਾਸ ਹੈ ਦੱਸ ਦਿੱਤਾ, ਪਰ ਮਹਾਤਮ ਦੱਸੋ ਕਿ ਸੰਗਤਾਂ ਇੱਥੇ ਨਤਮਸਤਕ ਹੋਇਆ ਕਰਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਸਿਆ ਕਿ ਭਾਈ ਮਾਘੀ ਦੇ ਜੋੜ ਮੇਲੇ ਦਾ ਇੱਥੇ ਜੇ ਇਸ਼ਨਾਨ ਸ੍ਰੀ ਮੁਕਤਸਰ ਸਾਹਿਬ ਨਹੀਂ ਜਾਇਆ ਜਾਂਦਾ, ਜਿਹੜੀਆਂ ਸੰਗਤਾਂ ਇੱਥੇ ਆਉਣਗੀਆਂ ਮਾਘੀ ਦੇ ਜੋੜ ਮੇਲੇ ਨੂੰ, ਉਹ ਇਸ਼ਨਾਨ ਦੇ ਬਰਾਬਰ ਹੋਵੇਗਾ। ਸੋ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਦੋ ਦਿਨ ਮਾਘੀ ਦੇ ਜੋੜ ਮੇਲੇ ਭਰਦੇ ਨੇ। ਇੱਥੋਂ ਦਾ ਗੁਰਦੁਆਰਾ ਬਕਸਰ ਸਾਹਿਬ, ਜਿਨ੍ਹਾਂ ਦਾ ਪ੍ਰਬੰਧ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਕੋਲੇ ਹੈ, ਤੇ ਸਾਰੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਤਨੋਂ ਮਨੋਂ ਇੱਥੇ ਸੇਵਾ ਕਰਦੀਆਂ ਤੇ ਗੁਰੂ ਘਰ ਦੇ ਖੁਸ਼ੀ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।